ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Channel Punjabi ਤੇ ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਅਲਬਰਟਾ ਦੇ ਇੱਕ ਜੱਜ ਨੇ ਇੱਕ ਸੂਬਾਈ ਕਾਨੂੰਨ ਤੇ ਰੋਕ ਲਗਾ ਦਿੱਤੀ ਹੈ, ਜੋ ਕਿ ਡਾਕਟਰਾਂ ਨੂੰ ਨੌਜਵਾਨਾਂ ਨੂੰ ਲਿੰਗ ਪੁਸ਼ਟੀ ਕਰਨ ਵਾਲੀ ਦੇਖਭਾਲ ਪ੍ਰਦਾਨ ਕਰਨ ਤੋਂ ਰੋਕਦਾ ਹੈ। ਸੋ ਜਸਟਿਸ ਐਲੀਸਨ ਨੇ ਸ਼ੁੱਕਰਵਾਰ ਨੂੰ ਇੱਕ ਲਿਖਤੀ ਫੈਸਲੇ ਵਿੱਚ ਕਿਹਾ ਹੈ ਕਿ ਕਾਨੂੰਨ ਗੰਭੀਰ ਚਾਰਟਰ ਮੁੱਦੇ ਉਠਾਉਂਦਾ ਹੈ, ਜਿਨ੍ਹਾਂ ਨੂੰ ਅਦਾਲਤ ਵਿੱਚ ਹੱਲ ਕਰਨ ਦੀ ਲੋੜ ਹੈ ਅਤੇ ਇਸ ਦੇ ਪੂਰੀ ਤਰ੍ਹਾਂ ਲਾਗੂ ਹੋਣ ਤੋਂ ਪਹਿਲਾਂ ਇਸ ਦੇ ਵਿਰੁੱਧ ਇੱਕ ਅਸਥਾਈ ਹੁਕਮ ਜਾਰੀ ਕੀਤਾ ਹੈ।
ਸਬੂਤ ਦਰਸਾਉਂਦੇ ਹਨ ਕਿ ਲਿੰਗ ਵਿਭਿੰਨ ਨੌਜਵਾਨਾਂ ਲਈ ਸਿਹਤ ਸੰਭਾਲ ਨੂੰ ਇਕੱਲਾ ਕਰਨਾ ਅਤੇ ਇਸ ਨੂੰ ਸਰਕਾਰੀ ਨਿਯੰਤਰਣ ਦੇ ਅਧੀਨ ਬਣਾਉਣਾ ਲਿੰਗ ਵਿਭਿੰਨ ਨੌਜਵਾਨਾਂ ਨੂੰ ਪਹਿਲਾਂ ਹੀ ਹੋਣ ਵਾਲੇ ਵਿਤਕਰੇ ਅਤੇ ਪੱਖਪਾਤ ਨੂੰ ਮਜ਼ਬੂਤ ਕਰਕੇ ਉਹਨਾਂ ਨੂੰ ਨਾ ਪੂਰਾ ਹੋਣ ਵਾਲਾ ਨੁਕਸਾਨ ਪਹੁੰਚਾਇਆ ਜਾਏਗਾ। ਕੁੰਟਜ਼ ਨੇ ਫੈਸਲੇ ਵਿੱਚ ਲਿਖਿਆ ਹੈ ਕਿ ਜਾਣਬੁੱਝ ਕੇ ਜਾਂ ਨਾ ਜਾਣ ਕੇ ਇਹ ਪਾਬੰਦੀ ਇਸ ਗੱਲ ਤੇ ਸੰਕੇਤ ਦੇਵੇਗੀ ਕਿ ਜਨਮ ਸਮੇਂ ਤੁਹਾਨੂੰ ਦਿੱਤੀ ਗਈ ਲਿੰਗ ਤੋਂ ਵੱਖਰੀ ਲਿੰਗ ਪਛਾਣ ਹੋਣ ਵਿੱਚ ਕੁਝ ਗਲਤ ਹੈ ਜਾਂ ਸ਼ੱਕ ਹੈ। ਇਹ ਕਾਨੂੰਨ, ਜੋ ਪਹਿਲੇ ਸਾਲ ਦੇ ਅਖੀਰ ਵਿੱਚ ਪਾਸ ਹੋਇਆ ਸੀ, ਪਰ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ, ਡਾਕਟਰਾਂ ਨੂੰ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਜਵਾਨੀ ਬਲੌਕਰ ਅਤੇ ਹਾਰਮੋਨ ਥੈਰੇਪੀ ਵਰਗੇ ਇਲਾਜ ਪ੍ਰਦਾਨ ਕਰਨ ਤੋਂ ਵਰਜਦਾ ਹੈ। LGBTQ+ advocacy group Egale Canada ਅਤੇ ਸਕਿਪਿੰਗ ਸਟੋਨ ਫਾਊਂਡੇਸ਼ਨ ਅਤੇ ਨਾਲ ਹੀ ਪੰਜ ਟਰਾਂਸਜੈਂਡਰ ਨੌਜਵਾਨ ਜੋ ਕਾਨੂੰਨ ਤੋਂ ਪ੍ਰਭਾਵਿਤ ਹੋਣਗੇ, ਉਹਨਾਂ ਨੇ ਸੂਬੇ ਨੂੰ ਉਸ ਮਹੀਨੇ ਅਦਾਲਤ ਵਿੱਚ ਲਿਆਂਦਾ ਜਿਸ ਮਹੀਨੇ ਇਹ ਕਾਨੂੰਨ ਪਾਸ ਹੋਇਆ ਸੀ। ਫੈਸਲੇ ਦੇ ਅਨੁਸਾਰ ਸਰਕਾਰ ਨੇ ਦਲੀਲ ਦਿੱਤੀ ਕਿ ਨੁਕਸਾਨ ਦੇ ਦਾਅਵੇ ਅੰਦਾਜ਼ੇ ਤੇ ਆਧਾਰਿਤ ਸਨ, ਕਿਉਂਕਿ ਕਾਨੂੰਨ ਪੂਰੀ ਤਰ੍ਹਾਂ ਲਾਗੂ ਨਹੀਂ ਸੀ ਅਤੇ ਕਾਨੂੰਨ ਜਿਨ੍ਹਾਂ ਇਲਾਜਾਂ ਤੇ ਪਾਬੰਦੀ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਵਿਗਿਆਨਿਕ ਤੌਰ ਤੇ ਸਮਰਪਿਤ ਨਹੀਂ ਹਨ। ਕੁੰਟਸ ਨੇ ਲਿਖਿਆ ਕਿ ਵਕਾਲਤ ਸਮੂਹਾਂ ਨੇ ਉਹਨਾਂ ਇਲਾਜਾਂ ਤੇ ਵਿਗਿਆਨਿਕ ਸਬੂਤ ਵੀ ਪੇਸ਼ ਕੀਤੇ ਜੋ ਉਹਨਾਂ ਦੇ ਦ੍ਰਿਸ਼ਟੀਕੋਣਾਂ ਦਾ ਸਮਰਥਨ ਕਰਦੇ ਹਨ, ਪਰ ਹੁਕਮ ਸੁਣਵਾਈਆਂ ਇਹ ਨਿਰਧਾਰਤ ਕਰਨ ਲਈ ਢੁਕਵਾਂ ਪੜਾਅ ਨਹੀਂ ਸਨ ਕਿ ਕਿਸ ਪੱਖ ਦੇ ਸਬੂਤ ਉੱਚੇ ਸਨ। ਸੂਬੇ ਨੇ ਇਹ ਵੀ ਦਲੀਲ ਦਿੱਤੀ ਕਿ ਕਾਨੂੰਨ ਨੇ ਮਾਮਲੇ ਵਿੱਚ ਸ਼ਾਮਲ ਨੌਜਵਾਨਾਂ ਨੂੰ ਦਰਪੇਸ਼ ਮਾਨਸਿਕ ਨੁਕਸਾਨ ਨਹੀਂ ਪਹੁੰਚਾਇਆ, ਪਰ ਇਹ ਜਵਾਨੀ ਵਿੱਚੋਂ ਲੰਘਣ ਦਾ ਨਤੀਜਾ ਸੀ। ਕਿਸੇ ਕਥਿਤ ਨੁਕਸਾਨ ਦਾ ਸ਼ੁਰੂਆਤੀ ਬਿੰਦੂ ਸਰਕਾਰੀ ਕਾਰਵਾਈ ਕਾਰਨ ਨਹੀਂ ਹੋ ਸਕਦਾ, ਪਰ ਸਰਕਾਰੀ ਕਾਰਵਾਈ ਕਿਸੇ ਵਿਅਕਤੀ ਦੀ ਨੁਕਸਾਨ ਨੂੰ ਇਸ ਤਰੀਕੇ ਨਾਲ ਹੱਲ ਕਰਨ ਦੀ ਯੋਗਤਾ ਨੂੰ ਪ੍ਰਭਾਵਿਤ ਕਰ ਸਕਦੀ ਹੈ ਜੋ ਉਹਨਾਂ ਦੇ ਚਾਰਟਰ ਅਧਿਕਾਰਾਂ ਦੀ ਉਲੰਘਣਾ ਕਰਦੀ ਹੈ ਤੇ ਹੋਰ ਨੁਕਸਾਨ ਪਹੁੰਚਾਉਂਦੀ ਹੈ।
ਅਲਬਰਟਾ ਦੇ ਟਰਾਂਸਜੈਂਡਰ ਕਾਨੂੰਨ ਦੇ ਦੋ ਹੋਰ ਟੁਕੜੇ ਟਰਾਂਸਜੈਂਡਰ ਔਰਤਾਂ ਨੂੰ ਔਰਤਾਂ ਦੇ ਖੇਡਾਂ ਵਿੱਚ ਹਿੱਸਾ ਲੈਣ ਤੋਂ ਰੋਕਣਾ ਤੇ 16 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਮਾਪਿਆਂ ਦੀ ਸਹਿਮਤੀ ਤੋਂ ਬਿਨਾਂ ਸਕੂਲ ਪ੍ਰਣਾਲੀ ਵਿੱਚ ਆਪਣਾ ਨਾਮ ਜਾਂ ਫਿਰ ਸਰਨਾਮ ਬਦਲਣ ਤੋਂ ਰੋਕਣਾ ਨੂੰ ਅਜੇ ਤੱਕ ਅਦਾਲਤ ਵਿੱਚ ਚੁਣੌਤੀ ਨਹੀਂ ਦਿੱਤੀ ਗਈ ਹੈ। ਸੋ ਸਿੱਖਿਆ ਬਿੱਲ ਵਿੱਚ ਮਾਪਿਆਂ ਨੂੰ ਇਹ ਵੀ ਕਿਹਾ ਗਿਆ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਲਿੰਗਤਾ, ਜਿਨਸੀ ਰੁਝਾਨ ਅਤੇ ਲਿੰਗ ਪਛਾਣ ਬਾਰੇ ਪਾਠ ਪ੍ਰਾਪਤ ਕਰਨ ਦੀ ਚੋਣ ਕਰਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।